ਦੋਸਤੋ, ਲਓ ਜੀ ਆਪਾਂ ਨਗਰ ਹੇਅਰ ਸਟਾਈਲ ਆ, ਸਾਡਾ ਭਰਾ ਜੀਵਨ ਤੇ ਆ ਸਾਡਾ ਭਰਾ ਸਨੀ ਤੇ ਬਾਕੀ ਭਾਜੀ ਕਿੱਥੇ ਗਿਆ? ਜੱਸੀ ਭਾਜੀ ਪਿੱਛੇ, ਤੇ ਆ ਸਾਡੇ ਸਾਰੇ ਭਰਾ ਨਗਰ ਤੋਂ, ਸਾਡੇ ਵੀਰੇ ਬਿਲਗੇ ਤੋਂ ਹਰਦੀਪ ਆ, ਸਾਡੇ ਵਾਰ ਸਾਹਿਬ ਪਹੁੰਚੇ ਆ, ਮਨੀ ਮੇਰਾ ਵੀਰ, ਤੇ ਇੱਧਰ ਭਾਜੀ ਹੁਣੀ, ਇੱਧਰ ਲੈ ਇੰਦਰ, ਮੈਂ ਆਪਣੀ ਸ਼ਕਲ ਵੀ ਦਿਖਾ ਦਵਾਂ ਜੀ।
ਇੰਦਰ ਪੰਡੋਰੀ।
ਤੇ ਇੱਕ ਹਨਾ ਹੁਣ ਬੰਦਾ ਆਪਾਂ ਬਦਲਿਆ ਜਮਾਂ ਹੀ ਐਨ ਪੂਰਾ ਬਦਲਤਾ ਆ, ਤੇ ਸਰਪ੍ਰਾਈਜ਼ ਤੁਹਾਨੂੰ ਦੇਣ ਲੱਗਿਆ।
Surprise.
ਇੱਕ ਦੋ ਤਿੰਨ ਸਟੈਂਡ।
ਘੁੰਡ ਚੱਕ ਘੁੰਡ। ਲਵ you all ਜੀ, ਮੈਂ ਤੁਹਾਡਾ ਆਪਣਾ Harman Cheema.
Love you all ਜੀ।
Thank you, love you all, thank you.
Love you all, ਉਂਗਲੀ ਕਰਕੇ।
Style style
So Sunny ਭਾਜੀ ਦਾ ਬਹੁਤ ਬਹੁਤ ਧੰਨਵਾਦ, ਇਹਨਾਂ ਨੇ ਮੇਰਾ ਟ੍ਰੈਂਡ ਸੈੱਟ ਕੀਤਾ ਜੀ ਵਾਲਾਂ ਦਾ, ਵਾਲਾਂ ਦਾ, ਹੇਅਰ ਦਾ।
ਦੋ ਕੰਨ ਬਣ ਗਈ ਥ੍ਰੀ।
ਸੋ ਵਾਲਾਂ ਦਾ ਬਹੁਤ ਵਧੀਆ ਟ੍ਰੈਂਡ ਸੈੱਟ ਕੀਤਾ।
ਹੂੰ
ਤੇ ਇੱਕ ਜਸ ਭਾਜੀ,
ਨੌ ਨੂੰ ਫੁੱਟ ਪਾਈ ਜਾਊਗੀ ਐ
ਸਨੀ ਭਾਈ, ਜਸ ਭਾਈ।
ਭਾਜੀ ਇੱਕ ਮਿੰਟ, ਆਪਾਂ ਆਪਾਂ ਸਾਰਾ ਦਿਖਾ ਦਈਏ।
ਸਨੀ ਭਾਜੀ ਕਿੱਥੇ ਗਏ? ਸਨੀ ਭਾਜੀ ਵੀਡੀਓ ਬਣਾ ਰਹੇ ਨੇ। ਇਹਨਾਂ ਨੇ ਬਹੁਤ ਇਹਨਾਂ ਨੇ ਮੇਰੀ ਜੱਸੀ ਭਾਜੀ ਨੇ ਮੇਰੀ ਵੀਡੀਓ ਸੈੱਟ ਕੀਤੀ ਆ।
ਜੱਸੀ ਭਾਜੀ,
ਸੋ ਬਹੁਤ ਵਧੀਆ, thank you, thank you so much, thank you,
ਘਬਰਾਉਣਾ ਨਹੀਂ, ਘਬਰਾਉਣਾ ਨਹੀਂ।
ਨਹੀਂ ਨਹੀਂ, ਬਹੁਤ
ਅੱਛਾ, ਇਹਦਾ ਟੈਟੂ ਦਿਖਾਓ ਜੀ ਮਗਰੋਂ ਸਨੀ ਭਾਜੀ।
ਲਓ ਵੀ ਚੀਮੇ ਦਾ
ਵਾਹ ਜੀ ਵਾਹ।
ਵਾਹ ਜੀ ਵਾਹ, ਓ ਮਾਈ ਗॉड, ਗੋਰਜੀਅਸ।
ਲਵ you all.
ਇਹ ਜੀ ਇਹ ਨਵੇਂ ਗਾਣੇ ਦੇ Shoot ਲਈ ਇਹਦਾ।
love you, love you, thank you.
ਅੱਛਾ, ਹੁਣ ਦੱਸੋ ਆਪਣਾ ਗਾਣਾ।
ਇਹ ਗਾਣੇ ਦੇ ਸ਼ੂਟ ਲਈ ਹੈ ਜੀ।
ਹੁਣ ਇੰਦਰ ਭਾਜੀ ਇੰਟਰਵਿਊ ਆ, ਕਿਹੜਾ ਕਹਿੰਦਾ ਸੀ ਇਹ ਪਟਿਆਲੇ ਤੋਂ ਕਿੱਦਾਂ ਆ ਗਏ?
ਨਹੀਂ, ਅੱਛਾ, ਇਹ ਗਾਣਾ ਬਾਬੇ ਸੁਣਾ ਦਈਏ ਥੋੜਾ ਜਿਹਾ।
ਇਹ ਨਹੀਂ ਨਹੀਂ, ਇੱਕ ਮਿੰਟ ਚੀਮੇ, ਇਹ ਦੱਸੋ ਵੀ ਤੁਹਾਡਾ ਪਟਿਆਲੇ ਤੋਂ ਨਗਰ ਤੱਕ ਦਾ ਸਫ਼ਰ ਕਿੱਦਾਂ ਦਾ ਕਿੱਦਾਂ ਰਿਹਾ, ਇਹ ਕਿਵੇਂ ਆਇਆ ਤੂੰ ਇੱਥੇ?
ਭਾਜੀ ਮੈਨੂੰ ਲੈ ਕੇ ਆਏ ਸਿੰਦਰ ਪੰਡੋਰੀ ਭਾਈ ਜੀ ਪਟਿਆਲੇ ਤੋਂ।
ਹੂੰ।
ਪਟਿਆਲੇ ਤੋਂ ਮੇਰਾ ਇਹ ਸਫ਼ਰ ਸ਼ੁਰੂ ਹੋਇਆ, ਸੋ ਚੰਡੀਗੜ੍ਹ ਆ ਕੇ ਕੰਪਲੀਟ ਹੋਇਆ। ਭਾਜੀ ਨੇ ਬਹੁਤ ਮਿਹਨਤ ਕਰਾਈ ਹੈ ਮੈਨੂੰ, ਭਾਜੀ ਦੇ ਨਾਲ ਹੀ ਰਹਿਣਾ।
ਤੇ ਸਾਨੂੰ ਤੇ ਸੰਨੀ ਭਾਈ ਦਾ ਫੋਨ ਆਇਆ ਸਾਨੂੰ ਅੱਜ ਵੀ ਕੀ ਕਹਿੰਦਾ?
ਸਨੀ ਭਾਜੀ ਦਾ ਫੋਨ ਆਇਆ ਕਿ।